ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਖੜੇ ਆ ਰਾਏਕੋਟ ਰੋਡ ਤੇ। ਇਹ ਵੱਡਾ ਰੋਡ ਬਣਨ ਲੱਗਿਆਗਾ ਜਿਹੜਾ, ਇਹ ਜਾ ਕੇ ਜਿਹੜਾ ਜੰਮੂ ਕਟੜਾ ਹਾਈਵੇ ਆਉਂਦਾ ਉਹਦੇ ਨਾਲ ਜੋੜਨਗੇ ਇਹ ਮੁੱਲਾਪੁਰ ਕੋਲੇ ਜਾ ਕੇ। ਚਲੋ ਰੋਡ ਕਹਿੰਦੇ ਹੁੰਦੇ ਜ਼ਰੂਰੀ ਵੀ ਆ, ਤਰੱਕੀ ਵੀ ਆ, ਰੋਡਾਂ ਨਾਲ ਹੀ ਹੋਣੀ ਆ। ਪਰ ਤੁਸੀਂ ਐਂ ਦੇਖ ਲਓ ਵੀ ਜਿਹੜੀ ਭਾਰਤ ਦੀ ਆਬਾਦੀ ਅੱਸੀ ਪਰਸੈਂਟ ਆਬਾਦੀ ਮੋਟਰਸਾਈਕਲਾਂ ਤੇ ਨਿਰਭਰ ਆ, ਵੀਹ ਕੁ ਪਰਸੈਂਟ ਗੱਡੀਆਂ ਵਾਲੇ ਹੋਣੇ ਆ, ਉਹ ਵੀ ਪੰਜਾਬ 'ਚ ਹੀ ਆ ਜ਼ਿਆਦਾਤਰ। ਜੇ ਪੰਜਾਬ 'ਚੋਂ ਤੁਸੀਂ ਬਾਹਰ ਜਾਓਗੇ ਤਕਰੀਬਨ ਨੱਬੇ ਪਰਸੈਂਟ ਲੋਕ ਹੀ ਮੋਟਰਸਾਈਕਲ ਦੀ ਵਰਤੋਂ ਕਰਦੇ ਆ। ਜਿਹੜੇ ਵੱਡੇ ਰੋਡ ਬਣ ਰਹੇ ਆ, ਭਾਰਤਮਾਲਾ ਪ੍ਰੋਜੈਕਟ ਆ ਜਿਹੜਾ, ਇਹਦੇ ਤੇ ਤੁਸੀਂ ਮੋਟਰਸਾਈਕਲ ਨਹੀਂ ਚਾੜ੍ਹ ਸਕਦੇ। ਹੁਣ ਜਿਹੜਾ ਇਹ ਰੋਡ ਆ, ਇਹਦੇ ਆਲੇ ਦੁਆਲੇ ਨਾ ਤਾਂ ਤੁਸੀਂ ਕੋਈ ਢਾਬਾ ਖੋਲ੍ਹ ਸਕਦੇ ਹੋ, ਨਾ ਤੁਸੀਂ ਕੋਈ ਦੁਕਾਨ ਪਾ ਸਕਦੇ ਹੋ, ਕਿਉਂ ਇਹ ਉੱਚਾ ਹੀ ਇੰਨਾ ਕਰ ਦੇਣਾ ਵੀ ਤੁਹਾਡੀ ਪਹੁੰਚ ਤੋਂ ਹੀ ਬਾਹਰ ਹੋ ਗਿਆ, ਵੀ ਜਿਹੜੀਆਂ ਟਰਾਂਸਪੋਰਟ ਵਾਲੀਆਂ ਵੱਡੀਆਂ ਗੱਡੀਆਂ ਹੀ ਲੰਘਿਆ ਕਰਨਗੀਆਂ ਇਹਦੇ ਉੱਤੋਂ ਦੀ। ਰੋਡ ਵੀ ਜ਼ਰੂਰੀ ਆ, ਪਰ ਇੱਕ ਸਰਕਾਰ ਨੂੰ ਸੋਚਣਾ ਚਾਹੀਦਾ ਵੀ ਜੇ ਆਲੇ ਦੁਆਲੇ ਇਹਦੇ ਇੱਥੇ ਲੋਕਾਂ ਦਾ ਰੁਜ਼ਗਾਰ ਚੱਲੂਗਾ, ਢਾਬੇ ਹੋਣਗੇ, ਨਾਲ ਪੈਟਰੋਲ ਪੰਪ ਹੋਣ, ਤੇ ਨਾਲ ਫਿਰ ਜ਼ਮੀਨਾਂ ਦੀ ਕੀਮਤ ਵੀ ਵੱਧਦੀ ਆ, ਕੋਈ ਆਪਦਾ ਢਾਬਾ ਲਾ ਸਕਦਾ, ਕੋਈ ਕਾਸੇ ਦੀ ਵੀ ਦੁਕਾਨ ਪਾ ਸਕਦਾ। ਹੁਣ ਇਹ ਬਠਿੰਡੇ ਤੋਂ ਚੱਲ ਪੈਣਾ, ਇਹਦੇ ਆਲੇ ਦੁਆਲੇ ਇੱਕ ਵੀ ਦੁਕਾਨ ਨਹੀਂ ਬਣਨੀ। ਫਿਰ ਤੁਸੀਂ ਐਂ ਦੇਖ ਲਓ, ਜਿਹੜਾ ਜਿਹਦੇ ਨਾਲ ਜੋੜਨਾ ਗਾਹਾਂ ਜੰਮੂ ਕਟੜੇ ਨਾਲ, ਉਹਦੇ ਆਲੇ ਦੁਆਲੇ ਇਕੱਲੇ ਰਿਲਾਇੰਸ ਵਾਲਿਆਂ ਦੇ ਪੰਪ ਹੀ ਆ, ਉਹਨਾਂ ਦੇ ਹੋਟਲ ਆ ਉੱਥੇ, ਯਾਨੀ ਕਿ ਮਾੜੇ ਬੰਦੇ ਦੀ ਤਾਂ ਪਹੁੰਚ, ਰੋਡ ਵੀ ਇਹਨਾਂ ਨੇ ਪਰੇ ਕਰਤੇ। ਤੁਸੀਂ ਐਂ ਵੇਖ ਲਓ, ਇਹ ਆ ਭਾਈ ਭਾਰਤਮਾਲਾ ਪ੍ਰੋਜੈਕਟ ਦਾ ਹਿੱਸਾ। ਅਟਲ ਬਿਹਾਰੀ ਵਾਜਪਾਈ ਨੇ ਆਖਿਆ ਸੀ ਵੀ ਇੱਕ ਭਾਰਤਮਾਲਾ ਇੱਕ ਇਹੋ ਜਿਹਾ ਪ੍ਰੋਜੈਕਟ ਲੈ ਕੇ ਜਾਊਂ ਜਿਹਦੇ ਨਾਲ ਭਾਰਤ ਦੇ ਸਾਰੇ ਜਿੰਨੇ ਵੀ ਸ਼ਹਿਰ ਆ ਇੱਕ ਮਾਲਾ 'ਚ ਅਸੀਂ ਪਰੋ ਦਿਆਂਗੇ, ਬਈ ਸਾਰੇ ਜਿਹੜੇ ਰੋਡ ਆ ਹਰੇਕ ਸ਼ਹਿਰ ਨਾਲ ਜੁੜਦਾ ਕਰ ਦਿਆਂਗੇ। ਉਹ ਗੱਲ ਹੋਈ ਜਾਂਦੀ ਆ, ਪੂਰਾ ਜੰਗੀ ਪੱਧਰ ਤੇ ਕੰਮ ਚੱਲ ਰਿਹਾ ਹੈਗਾ। ਪਹਿਲਾਂ ਇਹ ਰੋਡ ਤੇ ਠੀਕ ਆ, ਵਿਰੋਧ ਵੀ ਹੋਇਆ, ਨੱਬੇ ਪਰਸੈਂਟ ਵੀਰਾਂ ਨੇ ਪਹਿਲਾਂ ਪੈਸੇ ਚੱਕ ਲਏ ਸੀ, ਉਦੋਂ ਜ਼ਮੀਨਾਂ ਸਸਤੀਆਂ ਸੀਗੀਆਂ, ਦਸ ਕੁ ਪਰਸੈਂਟ ਭਰਾ ਰਹਿ ਗਏ ਸੀਗੇ, ਉਹਨਾਂ ਨੇ ਚੱਕੇ ਨਹੀਂ ਗਏ। ਚਲੋ ਹਰ ਕਿਸੇ ਨੂੰ ਹੁੰਦਾ ਹੀ ਆ, ਅਗਲੇ ਦੀ ਜਾਇਦਾਦ ਆ ਹਨਾ, ਉਹ ਅਗਲੇ ਦਾ ਅਧਿਕਾਰ ਆ, ਚਾਹੇ ਉਹ ਵੇਚੇ ਚਾਹੇ ਨਾ ਵੇਚੇ, ਉਹਦੀ ਮਰਜ਼ੀ ਹੋਣੀ ਚਾਹੀਦੀ ਆ, ਵੀ ਧੱਕਾ ਨਹੀਂ ਸਰਕਾਰ ਨੂੰ ਕਿਸੇ ਨਾਲ ਕਰਨਾ ਚਾਹੀਦਾ। ਪੂਰਾ ਐ ਜੰਗੀ ਪੱਧਰ ਤੇ ਕੰਮ ਚੱਲ ਰਿਹਾ, ਵੇਖ ਲਓ। ਪਰ ਜਿਹੜਾ ਇਹ ਸਾਡੇ ਪਿੰਡ ਵਾਲਾ ਰੋਡ ਆ, ਇੱਥੇ ਪੁਲ ਬਣ ਜਾਣਾਗਾ, ਨਾ ਇਹ ਤੇ ਸਾਡੇ ਇੱਥੋਂ ਕੋਈ ਚੜ੍ਹ ਸਕਦਾ ਰੋਡ ਤੇ। ਗਾਹਾਂ ਹੋ ਸਕਦਾ ਵੀ ਰਾਏਕੋਟ ਗਾਹਾਂ ਜਾ ਕੇ ਇੱਕ ਕੱਟ ਜਿਹਾ ਇਹਨਾਂ ਨੇ ਬਣਾਇਆ ਗਾ। ਇਹ ਚੀਜ਼ਾਂ ਦਾ ਗੌਰ ਕਰਿਆ ਕਰੋ ਬਈ ਸਰਕਾਰ ਨੂੰ ਵੀ ਚਾਹੀਦਾ ਵੀ ਜਦੋਂ ਅੱਸੀ ਪਰਸੈਂਟ ਆਬਾਦੀ ਮੋਟਰਸਾਈਕਲਾਂ ਤੇ ਨਿਰਭਰ ਆ, ਵੀ ਮੋਟਰਸਾਈਕਲ ਤੇ ਟਰੈਕਟਰ ਇਹ ਜ਼ਰੂਰੀ ਆ ਹਰ ਰੋਡ ਤੇ ਚੜ੍ਹਨਾ, ਚਾਹੇ ਉਹ ਭਾਰਤਮਾਲਾ ਪ੍ਰੋਜੈਕਟ ਆ, ਚਾਹੇ ਕੋਈ ਪ੍ਰੋਜੈਕਟ ਹੋਵੇ।